ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ ਤੇ ਦਾਨੀ ਸੱਜਣੋ, ਅੱਜ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਤੁਹਾਡੀ ਸਹਾਇਤਾ ਨਾਲ, ਤੁਹਾਡੇ ਆਦਰ ਮਾਣ ਸਤਿਕਾਰ ਦੇ ਨਾਲ ਇੱਥੇ ਬੈਠਿਆਂ ਨੂੰ ਸਾਨੂੰ ਕੰਮ ਕਰੀ ਜਾਂਦਿਆਂ ਨੂੰ ਇੱਕ ਮਹੀਨਾ ਤੇ ਇੱਕ ਦਿਨ ਉੱਤੇ ਹੋ ਗਿਆ। ਇੱਕ ਮਹੀਨਾ ਤੇ ਇੱਕ ਦੋ ਦਿਨ ਉੱਤੇ ਹੋ ਗਏ। ਅੱਜ ਬਾਈ ਤਰੀਕ ਦੇ ਆਏ ਆ, ਇਕੱਤੀ ਮਹੀਨਾ ਸੀ, ਉਸ ਹਿਸਾਬ ਨਾਲ ਦਿਨ ਵੱਧਦਾ। ਤੇ ਆ ਜਿਹੜਾ ਹਰਾ ਭਰਾ ਇਲਾਕਾ ਹੋਇਆ ਪਿਆ ਸਾਰਾ, ਆਪਾਂ ਤੇਈ ਤਰੀਕ ਨੂੰ ਉਹ ਬਜਾਂਤ ਕਣਕ ਦੀ ਕਰਤੀ ਸੀ ਸਾਹਮਣੇ। ਤੇ ਅੱਜ ਮੈਂ ਬਾਈ ਹੋਰਾਂ ਨੂੰ ਵਿਖਾ ਕੇ ਲਿਆਇਆ, ਬਾਈ ਸੁਖਪਾਲ ਤੇ ਬਾਈ ਇੰਦਰ ਕੁਲਵਿੰਦਰ ਕੁਲਵਿੰਦਰ ਬਾਈ ਪ੍ਰਗਟ ਆਇਆ, ਗਿਆਰਾਂ ਐਮ ਐਲ ਤੋਂ ਆਏ ਸਾਡੇ ਸਾਥੀ ਇਹ। ਤੇ ਇਹਨਾਂ ਨਾਲ ਵੀ ਉੱਥੇ ਮਨ ਕਰਿਆ। ਕਈ ਦਿਨਾਂ ਦੇ ਸਾਨੂੰ ਫੋਨ ਤੇ ਆਂਦੇ ਸੀ ਆਵਾਂਗੇ, ਪਰ ਘਰਾਂ ਦੇ ਰੁਝੇਵੇਂ ਜਦੋਂ ਨਿਕਲਿਆ ਜਾਂਦਾ ਬੰਦੇ ਤੋਂ ਉਦੋਂ ਹੀ ਆਇਆ ਜਾਂਦਾ ਨਾ। ਤੇ ਸਾਂਝਾ ਕੰਮ ਆ ਜਿਹੜਾ, ਉਹਦੇ ਅੱਗੇ ਲੱਗਣ ਤੋਂ ਹਰੇਕ ਨੂੰ ਡਰ ਲੱਗਦਾ ਤੇ ਪਰ ਫਿਰ ਕਿਸੇ ਨੂੰ ਲੱਗਣਾ ਹੀ ਪੈਂਦਾ ਮੇਰੇ ਵਰਗੇ ਨੂੰ। ਤੇ ਸਾਨੂੰ ਤਾਂ ਸਾਰਿਆਂ ਨੂੰ ਤੁਹਾਨੂੰ ਦਸ ਤਾਂ ਮਹੀਨਾ ਹੋ ਗਿਆ, ਬਾਈ ਹਰੀ ਅੱਜ ਆਏ ਆ ਸੰਯੋਗ ਲੈ ਕੇ, ਇਹਨਾਂ ਦਾ ਧੰਨਵਾਦ, ਇਹਨਾਂ ਨਗਰ ਦਾ ਧੰਨਵਾਦ, ਇੱਥੋਂ ਵਾਲੀ ਸਾਰੀ ਸੰਗਤ ਦਾ। ਜੇ ਕੋਈ ਗਲਤੀ ਹੋ ਗਈ ਉਹ ਵੀ ਮਾਫੀ ਮੰਗਦੇ ਅਸੀਂ। ਤੇ ਹੁਣ ਤਾਂ ਨਹੀਂ ਦਿੱਤੀ, ਪਰ ਫੇਰ ਵੀ ਕਿਹੜਾ ਰੱਬ ਆ, ਕਿਸੇ ਨੂੰ ਕਿਹਾ ਸੁਣਿਆ ਗਿਆ ਹੋਵੇ ਤਾਂ ਉਹ ਚੀਜ਼ ਤੋਂ ਅਸੀਂ ਮਾਫੀ ਚਾਹੁੰਦੇ ਆ। ਤੇ ਇਹ ਤੁਹਾਡਾ ਜਿੰਨਾ ਵੀ ਰਾਜਸਥਾਨ ਦੇ ਤੇ ਸਮੂਹ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਸਾਧ ਸੰਗਤ ਦਾ ਪੈਸਾ, ਉਹ ਆ ਬਾਈ ਹਰੀ ਵੀ ਵੇਖ ਕੇ ਆਏ ਅੱਜ ਇੱਥੇ ਜਿਹੜਾ ਲੱਗਿਆ। ਤੇ ਲੋਕ ਤੁਰੇ ਜਾਂਦੇ ਬੋਲਦੇ ਆ, ਗਵਾਹੀ ਦਿੰਦੇ ਆ। ਜੇ ਇਹ ਗੱਲ ਨਹੀਂ ਕਿ ਵਿਖਾਇਆ ਅਸੀਂ ਕਿਸੇ ਦੀ ਉਂਗਲੀ ਵਿਖਾ ਦਈਏ, ਲੋਕ ਵੀ ਟੱਕਰਦੇ ਨਾ ਖੜ ਕੇ ਬਾਈ ਹੋਰਾਂ ਨੂੰ ਦੋ ਦੋ ਤਿੰਨ ਤਿੰਨ ਥਾਈਂ ਟੱਕਰੇ ਬੰਦੇ, ਤੇ ਉਹ ਆਪ ਹੀ ਕਹਿੰਦੇ ਬਈ ਆ ਸਾਡਾ ਇਹਨਾਂ ਬਾਈ ਹੋਰਾਂ ਨੇ ਬੀਜਿਆ। ਤੇ ਉਹਨਾਂ ਨੂੰ ਪੁੱਛਿਆ ਵੀ ਕਿੰਨੀ ਖਾਦ ਪਾਈ, ਕਹਿੰਦੇ ਇੱਕ ਗੱਟਾ ਇੱਕ ਕਿੱਲੇ ਦਾ। ਤੇ ਪਹਿਲਾਂ ਕਿਸੇ ਨੇ ਗੱਟਾ ਨਹੀਂ ਪਾਇਆ, ਇੱਥੇ ਘੱਟ ਪਾਉਂਦੇ ਆ, ਤੇ ਕਿਸੇ ਨੇ ਵਾਹੀ ਨਹੀਂ ਸੀ ਅੱਜ ਤਾਈਂ।
ਐਵੇਂ ਹੀ ਹੈ ਬਾਈ ਜੀ? ਹਾਂਜੀ ਹਾਂਜੀ ਹਾਂਜੀ।
ਤੇ ਅਸੀਂ ਸਾਡੇ ਸਟਾਫ ਨੇ, ਸਾਡੇ ਡਰਾਈਵਰਾਂ ਨੇ, ਇਹਨਾਂ ਦਾ ਵੀਰਾਂ ਦਾ ਬਹੁਤ ਧੰਨਵਾਦ, ਜਿਹੜਾ ਸਾਡੇ ਤੋਂ ਵੀ ਵੱਧ ਕੇ ਸਾਰਿਆਂ ਤੋਂ ਬਾਹਲਾ ਇਹਨਾਂ ਦਾ ਜਿਹੜਾ ਇਹਨਾਂ ਨੂੰ ਸਲੂਟ ਆ ਵੀ ਆਪਦੇ ਬੱਚੇ ਛੱਡ ਕੇ, ਚਲੋ ਮਿਹਨਤ ਕਰਨੀ ਇੱਕ ਵੱਖਰੀ ਗੱਲ ਆ, ਪਰ ਜਿਹੜਾ ਐਡੀ ਵੱਡੀ ਕੁਰਬਾਨੀ ਕਰਨੀ, ਘਰ ਛੱਡ ਕੇ ਇੱਥੇ ਰਹੇ ਆ ਸਾਡੇ ਨਾਲ, ਸਭ ਤੋਂ ਵੱਡਾ ਸੰਯੋਗ ਸਾਨੂੰ ਇਹਨਾਂ ਦਾ ਜਿਹੜਾ ਬੂਸਟ ਮਿਲਿਆ, ਇਹਦੇ ਨਾਲ ਦਾ ਕਿਤੋਂ ਨਹੀਂ ਸਾਨੂੰ ਮਿਲਣਾ। ਤੇ ਇੰਨੀ ਸੰਜਮ ਨਾਲ ਇਹਨਾਂ ਨੇ ਕੰਮ ਕਰਿਆ, ਹਰੇਕ ਨੂੰ ਹੱਥ ਜੋੜ ਕੇ ਲੰਘੇ ਕੋਲ ਦੀ, ਮਾੜਾ ਨਹੀਂ ਬੋਲੇ ਕਿਸੇ ਨੂੰ। ਤੇ ਇੱਕ ਮਹੀਨਾ ਤਾਂ ਆਪਾਂ ਜੇ ਘਰ ਦਾ ਜਾਂ ਪਿੰਡ ਦਾ ਕੋਈ ਕੰਮ ਜਾਂ ਗੁਰਦੁਆਰਾ ਚਲਾਈਏ, ਉਹਦੇ 'ਚ ਵੀ ਕੋਈ ਨਾ ਕੋਈ ਨੁਕਤਾਚੀਨੀ ਹੋ ਜਾਂਦੀ ਹੈ। ਪਰ ਸਾਡੇ ਵੇਖੋ ਇੱਥੇ ਪਰਿਵਾਰ 'ਚ ਮਤਲਬ ਹੀ ਨਹੀਂ ਕੋਈ ਆਇਆ ਵੀ ਕਿਸੇ ਨੇ ਕੋਈ ਸਾਨੂੰ ਆਏ ਕੋਈ ਆਖਿਆ ਹੋਵੇ ਜਾਂ ਅਸੀਂ ਇੱਕ ਦੂਜੇ ਦੀ ਗੱਲ ਲੰਘੀ ਹੋਵੇ, ਮਤਲਬ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ। ਤੇ ਇਸੇ ਤੱਕ ਹੀ ਰਹਿਣਾ ਚਾਹੀਦਾ। ਤੇ ਮੈਂ ਅੱਗੇ ਤੋਂ ਵੀ ਆਣਾ, ਜੇ ਕੋਈ ਕਿਤੇ ਭੀੜ ਪੈਂਦੀ ਆ ਤੇ ਆਪਾਂ ਸੇਵਾ ਸਹਿਯੋਗ ਕਰਨਾ ਤਾਂ ਇਸੇ ਤੱਕ ਨਾ ਕਰਨਾ ਚਾਹੀਦਾ, ਜਾ ਕੇ ਕਰੋ। ਬਹੁਤ ਸਾਰੀਆਂ ਸੰਗਤਾਂ ਸੇਵਾ ਸਹਿਯੋਗ ਕਰ ਗਈਆਂ, ਪਰ ਸਹੀ ਥਾਂ ਤੇ ਯੂਜ਼ ਨਹੀਂ ਹੋਇਆ, ਉਹਦਾ ਮਿਸਯੂਜ਼ ਹੋ ਗਿਆ ਕਈ ਥਾਈਂ, ਉਹ ਤੋਂ ਬਚੋ। ਅਜੇ ਵੀ ਬਹੁਤ ਇਲਾਕਾ ਕਈ ਥਾਈਂ ਬੀਜਣ ਵਾਲਾ ਪਿਆ, ਜੇ ਕੋਈ ਬੀਜੇ ਤਾਂ ਜਾ ਕੇ ਮੌਕੇ ਤੇ ਬੀਜੋ। ਮੈਂ ਅੱਜ ਇੱਕ ਵੀਡੀਓ ਸੁਣੀ ਆ, ਕਈ ਇਲਾਕੇ ਪਏ ਆ, ਉਹ ਜੇ ਇਹਨਾਂ ਦੇ ਨਾਲ ਸੰਭਾਲੇ ਜਾਣ। ਅਸੀਂ ਜਿੰਨਾ ਲਿਆ ਸੀ ਆਪਦੇ ਵਿੱਤ ਤੋਂ ਜ਼ਿਆਦਾ, ਜਿੰਨਾ ਸਾਡੇ ਭਰਾਵਾਂ ਨੇ ਸਹਿਯੋਗ ਆਖਿਆ ਉਸ ਤੋਂ ਵੱਧ ਕੇ ਅਸੀਂ ਕਰਤਾ। ਪੰਜ ਸੌ ਕਿੱਲਾ ਆਖਿਆ ਸੀ, ਅਸੀਂ ਹਜ਼ਾਰ ਤੋਂ ਪਾਰ ਆ। ਵਾਹੀ ਬੂਈ ਵਾਲਾ ਗਿਣੀਏ ਗਿਆਰਾਂ ਬਾਰਾਂ ਸੌ ਬਣਦਾ ਸਾਡਾ, ਦੋ ਸੌ ਕਿੱਲਾ ਸਾਥੋਂ ਗੁਆ ਕੇ ਆਏ ਨਹੀਂ ਲੋਕ ਸਾਡੇ ਕੋਲੇ।
ਉਹ ਦੂਰ ਪਿੰਡਾਂ ਦੇ ਸੀ ਜਾਂ ਜਿਵੇਂ ਕੋਈ ਉਹਨਾਂ ਨੇ ਬੀਜ ਲਿਆ ਜਾਂ ਸਾਧਨ ਸੀਗੇ ਕੋਲੇ, ਸਾਨੂੰ ਪਤਾ ਨਹੀਂ ਸੀ। ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਇਹ ਤੁਹਾਡਾ ਸਾਰਿਆਂ ਦਾ ਪਿਆਰ, ਸਾਰਿਆਂ ਦਾ ਸਹਿਯੋਗ, ਸਾਰੇ ਮੇਰੇ ਸਟਾਫ ਦਾ, ਸਾਰੇ ਮੇਰੇ ਡਰਾਈਵਰ ਭਰਾਵਾਂ ਦਾ, ਜਿਨ੍ਹਾਂ ਨੇ ਟਰੈਕਟਰ ਘੱਲੇ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।